ਪੂਰਾ ਜਿਹੜਾ ਪਾਣੀ ਹੈ ਉਹ 5-5, 7-7 ਫੁੱਟ ਇਸ ਘਰ ਦੇ ਵਿੱਚ ਪਾਣੀ ਫਿਰ ਗਿਆ ਤੇ ਕੱਲੀ ਕੱਲੀ ਚੀਜ਼ ਜਿਹੜੀ ਹੈ ਉਹ ਸਾਰੀ ਬਰਬਾਦ ਹੋ ਗਈ। ਆ ਚੁਗਾਠਾਂ ਤੋਂ ਲੈ ਕੇ ਅੰਦਰ ਤੱਕ ਦੇਖੋ ਕਮਰੇ ਦੇ ਹਾਲ।
ਸਾਡੇ ਬੈੱਡ ਵੀ ਅੰਦਰ ਲੱਗੇ, ਸਾਰਾ ਨੁਕਸਾਨ ਹੋ ਗਿਆ, ਸਾਰਾ ਰੁੜ ਗਿਆ ਜੀ। ਅਸੀਂ ਸਰ ਬਹੁਤ ਗਰੀਬ ਬੰਦੇ, ਮੇਰਾ ਮਾਂ ਪਿਓ ਵਿਚਾਰੇ ਕਿਸੇ ਘਰੇ ਕੰਮ ਕਰਦੇ ਆ। ਹਾਲਾਤ ਦੇਖ ਲਓ ਸਰ ਕਿੱਦਾਂ ਸਾਡੇ ਹੋਏ, ਪਾਣੀ ਦੇ ਬਹੁਤ ਚੜੇ ਸਾਡੇ ਅੰਦਰ।
ਇਹ ਪਾਣੀ ਹੈ, ਜਿਵੇਂ ਚੁਗਾਠਾਂ ਸਾਰੀਆਂ ਉਖੜ ਗਈਆਂ ਨੇ, ਇਹ ਪਾਣੀ ਕਰਕੇ?
ਹਾਂਜੀ, ਹਾਂਜੀ।
ਪਾਣੀ ਅੰਦਰ ਤੱਕ ਫਿਰਿਆ।
ਬਹੁਤ ਅੰਦਰ ਤੱਕ ਜੀ। ਉਹ ਦੇਖੋ ਨਿਸ਼ਾਨ ਸਰ ਕਿੰਨਾ ਜੀ।
ਤੇ ਜਿਹੜੀਆਂ ਬੈੱਡ ਅਲਮਾਰੀਆਂ ਨੇ, ਆਹ ਤਾਂ ਲੱਗਦਾ ਤੁਸੀਂ ਬੈੱਡ ਰੱਖਿਆ, ਖਰਾਬ ਹੋ ਗਿਆ।
ਖਰਾਬ ਹੋ ਗਿਆ। ਹਾਂਜੀ ਸਰ।
ਤੇ ਜਿਹੜੇ ਅਲਮਾਰੀਆਂ, ਕੱਪੜੇ ਵਗੈਰਾ
ਅਲਮਾਰੀਆਂ ਦੇਖੋ ਸਰ, ਇਹ ਕੀ ਬਣਿਆ ਦੇਖੋ, ਸਭ ਕੁਝ ਹਾਲਾਤ ਦੇਖੋ। ਹਾਂਜੀ।
ਤੇ ਇਹ ਬਾਥਰੂਮ ਸੀਗਾ?
ਇਹ ਬਾਥਰੂਮ ਸੀ।
ਤੁਸੀਂ ਜੀਸੀਬੀ ਚਲਾਉਂਦੇ ਆ। ਤੇ ਮੰਮੀ ਡੈਡੀ ਤੁਹਾਡੇ?
ਮੰਮੀ ਡੈਡੀ ਹੋਣੀ ਬਸ ਕਿਸੇ ਦੇ ਘਰੇ ਕੰਮ ਕਰਦੇ ਆ। ਮੇਰਾ ਵੀ ਦਿਹਾੜੀ ਲੱਗੇ ਠੀਕ ਹੈ, ਨਹੀਂ ਲੱਗੇ ਬਸ ਵਿਹਲੇ।
ਐਕਸੀਡੈਂਟ ਹੋ ਗਿਆ।
ਐਕਸੀਡੈਂਟ ਆਪਣੇ ਦੇਖੋ, ਮੇਰਾ ਸਰ ਵੀ ਐਕਸੀਡੈਂਟ ਹੋਇਆ ਮੇਰੇ। ਇੰਨਾ ਸਾਡੇ ਨਾਲ ਹੀ ਤੁਸੀਂ ਇਹ ਸਾਰਾ ਪਾਣੀ ਸਿੱਧਾ ਸਾਡੇ ਅੰਦਰ। ਹਾਂਜੀ, ਹਾਂਜੀ, ਸਾਨੂੰ ਤਾਂ ਮੌਕਾ ਵੀ ਨਹੀਂ ਮਿਲਿਆ ਸਰ।
ਇਸ ਵਕਤ ਅਸੀਂ ਉਹਨਾਂ ਦੇ ਘਰਾਂ ਦੇ ਵਿੱਚ ਆ ਜਿਹੜੇ ਦਿਹਾੜੀਦਾਰ ਲੋਕ ਨੇ, ਬਹੁਤ ਜ਼ਿਆਦਾ ਗਰੀਬ ਨੇ, ਦਿਹਾੜੀ ਲਾ ਲਾ ਕੇ ਜਿਨ੍ਹਾਂ ਨੇ ਆਪਣੇ ਘਰ ਮਕਾਨ ਬਣਾਏ ਤੇ ਜਿਨ੍ਹਾਂ ਦੇ ਘਰਾਂ ਦੇ ਉੱਪਰ ਇਸ ਵੇਲੇ 10-10 ਫੁੱਟ ਕਹਿੰਦੇ ਵੀ ਪਾਣੀ ਜਿਹੜਾ ਵਾ ਉਹ ਚਲਾ ਗਿਆ ਸੀ। ਆਹ ਦੇਖੋ ਘਰਾਂ ਦੇ ਹਾਲਾਤ, ਆਹ ਟੈਲੀਵਿਜ਼ਨ ਪਿਆ, ਇਹ ਕਹਿੰਦੇ ਵੀ ਪਾਣੀ ਦੇ ਵਿੱਚੋਂ ਕੱਢਿਆ। ਆਹ ਡਰੈਸਿੰਗ ਟੇਬਲ ਆ, ਇਹਦੇ ਦੇਖੋ ਵੀ ਬੁਰੇ ਹਾਲ ਹੋਏ ਨੇ ਤੇ ਘਰਾਂ ਦੀਆਂ ਛੱਤਾਂ ਜਿਹੜੀਆਂ ਨੇ ਉਹ ਪੂਰੀ ਤਰ੍ਹਾਂ ਡੈਮੇਜ ਹੋ ਚੁੱਕੀਆਂ ਨੇ। ਹੁਣ ਉਹ ਮਕਾਨ ਮਕਾਨ ਨਹੀਂ ਰਹੇ। ਜਿੱਥੇ ਕਿਸੇ ਨੇ ਇਹ ਘਰ ਦਿਹਾੜੀ ਲਾ ਕੇ ਬੜੀ ਚਾਵਾਂ ਨਾਲ ਬਣਾਇਆ ਹੋਊਗਾ, ਕੱਲੀ ਕੱਲੀ ਇੱਟ ਮਿਹਨਤ ਦੇ ਨਾਲ ਲਾਈ ਸੀਗੀ, ਪਰ ਇਹ ਘਰ ਇਸ ਵੇਲੇ ਪੂਰਾ ਬਰਬਾਦ ਹੋ ਚੁੱਕਾ ਆ। ਅਸੀਂ ਉਹਨਾਂ ਘਰਾਂ ਦੀ ਕਵਰੇਜ ਕਰ ਰਹੇ ਹਾਂ ਜਿਹੜੇ ਬਹੁਤ ਜ਼ਿਆਦਾ ਲੋਕ ਗਰੀਬ ਨੇ, ਇੱਕ ਇੱਕ ਦੋ ਦੋ ਕਮਰਿਆਂ ਵਾਲੇ ਘਰ ਨੇ ਤੇ ਇਸ ਹੜ੍ਹਾਂ ਨੇ ਜਿਹੜੀ ਸਭ ਤੋਂ ਵੱਧ ਮਾਰ ਮਾਰੀ ਹੈ ਉਹ ਇਹਨਾਂ ਵਰਗੇ ਲੋਕਾਂ ਦੇ ਉੱਪਰ ਹੀ ਜ਼ਿਆਦਾ ਮਾਰੀ ਹੈ। ਇਹ ਥੋੜ੍ਹੀ ਜਿਹੀ ਜਗ੍ਹਾ ਆ, ਇੱਕ ਕਮਰਾ ਵਾ, ਹੁਣ ਉਹ ਕਮਰੇ ਦੀ ਛੱਤ ਕਹਿੰਦੇ ਵੀ ਪੂਰੀ ਚੋਈ ਤੇ ਇਹਦੇ ਵਿੱਚੋਂ ਪੂਰਾ ਜਿਹੜਾ ਪਾਣੀ ਹੈ ਉਹ 5-5, 7-7 ਫੁੱਟ ਇਸ ਘਰ ਦੇ ਵਿੱਚ ਪਾਣੀ ਫਿਰ ਗਿਆ ਤੇ ਕੱਲੀ ਕੱਲੀ ਚੀਜ਼ ਜਿਹੜੀ ਆ ਉਹ ਸਾਰੀ ਬਰਬਾਦ ਹੋ ਗਈ। ਆ ਚੁਗਾਠਾਂ ਤੋਂ ਲੈ ਕੇ ਅੰਦਰ ਤੱਕ ਦੇਖੋ ਕਮਰੇ ਦੇ ਹਾਲ। ਤਾਂ ਬੀਜੀ, ਇਹ ਪਾਣੀ ਕਿੰਨੇ ਕਿੰਨੇ ਫੁੱਟ ਆ ਗਿਆ ਸੀਗਾ ਇੱਥੇ?
ਪਾਣੀ ਤੇ ਬੜਾ ਆਇਆ ਸੀ ਇਹਦੇ
4-4 ਫੁੱਟ ਪਾਣੀ ਆ ਗਿਆ ਸੀ। ਮੇਰਾ ਘਰ ਹੈ ਜੀ।
ਅੱਛਾ, ਤੁਹਾਡਾ ਘਰ?
ਹਾਂਜੀ ਸਰ। ਮਾਸੀ ਸਰ, ਸਾਡੇ ਬੈੱਡ ਵੀ ਅੰਦਰ ਲੱਗੇ, ਸਾਰਾ ਨੁਕਸਾਨ ਹੋ ਗਿਆ, ਸਾਰਾ ਰੁੜ ਗਿਆ ਜੀ। ਅਸੀਂ ਸਰ ਬਹੁਤ ਗਰੀਬ ਬੰਦੇ, ਮੇਰਾ ਮਾਂ ਪਿਓ ਵਿਚਾਰੇ ਕਿਸੇ ਘਰੇ ਕੰਮ ਕਰਦੇ ਆ।
ਅੱਛਾ।
ਹਾਂਜੀ, ਮਾਤਾ ਮੇਰੀ, ਮੇਰਾ ਬਾਪੂ ਬਿਮਾਰ ਰਹਿੰਦਾ ਜੀ। ਅਸੀਂ ਵੀ ਸਰ ਦਿਹਾੜੀਦਾਰ ਦੇ ਬੰਦੇ ਅਸੀਂ ਤੇ ਮਾਤਾ ਸਾਡੀ ਵਿਚਾਰੀ ਕਿਤੇ ਕਿਸੇ ਦੇ ਘਰੇ ਕੰਮ ਕੁਮ ਕਰਦੀ ਹੈ। ਮੇਰਾ ਜੀ ਦੇਖੋ ਘਰ ਇਹ ਕਿੰਨੇ।
ਇਹ ਬਾਈ ਜੀ, ਅੰਦਰ ਕਿਹੜਾ ਕਿਹੜਾ ਸਮਾਨ ਪਿਆ ਸੀ ਤੁਹਾਡਾ?
ਸਰ, ਸਾਡਾ ਬੈੱਡ ਬੁੱਡ, ਅਲਮਾਰੀਆਂ, ਟੀਵੀ ਟੂਵੀ ਸਭ ਰੁੜ ਗਿਆ ਜੀ। ਕੱਪੜੇ ਵੀ ਜਿੰਨੇ ਵੀ ਆਏ। ਹਾਂਜੀ, ਹਾਲਾਤ ਦੇਖ ਲਓ ਸਰ ਕਿੱਦਾਂ ਸਾਡੇ ਹੋਏ, ਪਾਣੀ ਦੇ ਬਹੁਤ ਚੜੇ ਸਾਡੇ ਅੰਦਰ।
ਇਹ ਪਾਣੀ ਆ, ਜਿਵੇਂ ਚੁਗਾਠਾਂ ਸਾਰੀਆਂ ਉਖੜ ਗਈਆਂ ਨੇ, ਇਹ ਪਾਣੀ ਕਰਕੇ?
ਹਾਂਜੀ, ਹਾਂਜੀ।
ਪਾਣੀ ਅੰਦਰ ਤੱਕ ਫਿਰਿਆ।
ਬਹੁਤ ਅੰਦਰ ਤੱਕ ਜੀ। ਉਹ ਦੇਖੋ ਨਿਸ਼ਾਨ ਸਰ ਕਿੰਨਾ ਜੀ।
ਤੇ ਇਹ ਥੱਲੇ ਗਾਰ ਜਿਹੜੀ ਹੈ?
ਗਾਰ ਹੀ ਸਰ ਬੜੀ।
ਹਾਂਜੀ, ਬਹੁਤ ਜ਼ਿਆਦਾ ਗਾੜੀ ਅੰਦਰ ਜਾਣ ਨੂੰ ਦਿਲ ਨਹੀਂ ਕਰਦਾ। ਆਹ ਸਾਡੀ ਗਲੀ, ਇੰਨਾ ਨਾ ਗਲੀ 'ਚ ਪਾਣੀ ਜੀ।
ਅੱਛਾ।
ਹਾਂਜੀ ਹਾਂਜੀ ਸਰ, ਬਹੁਤ ਜ਼ਿਆਦਾ ਮਾੜੇ ਹਾਲਾਤ ਹੈ ਸਰ। ਕਿਰਪਾ ਕਰੋ ਬਸ ਅਸੀਂ ਕਿ ਸਾਡਾ ਬਣ ਜੇ ਸਭ ਕੁਝ ਜੀ। ਸਰਕਾਰ ਨੂੰ ਇਹੀ ਬੇਨਤੀ ਹੈ।
ਇਹ ਇੱਥੇ ਆ ਇਧਰ ਰਸੋਈ ਸੀ?
ਹਾਂਜੀ, ਆ ਸਰ ਸਾਡੀ ਰਸੋਈ ਆ, ਰਸੋਈ ਦੇ ਜਿੰਨਾ ਵੀ ਸਮਾਨ ਸੀ ਸਾਰਾ ਸਾਨੂੰ ਨਿਕਲ ਗਿਆ ਵਿੱਚੋਂ।
ਸਾਰਾ ਨਿਕਲ ਗਿਆ।
ਹਾਂਜੀ ਹਾਂਜੀ।
ਤੇ ਜਿਹੜੀਆਂ ਬੈੱਡ ਅਲਮਾਰੀਆਂ ਨੇ, ਆਹ ਤਾਂ ਲੱਗਦਾ ਤੁਸੀਂ ਬੈੱਡ ਰੱਖਿਆ, ਖਰਾਬ ਹੋ ਗਿਆ।
ਸਭ ਖਰਾਬ ਹੋ ਗਿਆ। ਹਾਂਜੀ ਸਰ।
ਤੇ ਜਿਹੜੇ ਅਲਮਾਰੀਆਂ, ਕੱਪੜੇ ਵਗੈਰਾ ਸੀ?
ਅਲਮਾਰੀਆਂ ਦੇਖੋ ਸਰ, ਇਹ ਕੀ ਬਣਿਆ ਦੇਖੋ, ਸਭ ਕੁਝ ਹਾਲਾਤ ਦੇਖੋ। ਹਾਂਜੀ।
ਤੇ ਇਹ ਬਾਥਰੂਮ ਸੀਗਾ?
ਇਹ ਬਾਥਰੂਮ ਸੀ ਸਾਡੇ ਕੋਲ
ਇੱਧਰ ਆ ਜਿਹੜਾ ਇਹ ਕੱਚਾ।
ਕਿਸੇ ਦੇ ਘਰੇ ਰਹੇ ਨੇ ਜੀ।
ਹੁਣ ਤੁਸੀਂ ਕਿਸੇ ਦੇ ਘਰੇ ਰਹਿੰਦੇ?
ਹਾਂਜੀ ਹਾਂਜੀ, ਸਾਨੂੰ ਹੋ ਗਿਆ ਹਫ਼ਤੇ ਤੋਂ ਵੱਧ ਵੱਧ ਕਿਸੇ ਦੇ ਘਰੇ ਰਹੇ ਨੇ। ਹਾਂਜੀ, ਸਾਰੇ ਉੱਥੇ ਹੀ ਆਪਣੇ। ਹਾਂਜੀ।
ਤੇ ਇਹ ਬਾਈ ਜੀ, ਤੁਸੀਂ ਕੀ ਕੰਮ ਕਰਦੇ ਹੋ ਉਹਦਾ?
ਉਹਦਾ ਸਰ ਮੈਂ ਜੇਸੀਬੀ ਚਲਾਉਂਦਾ ਜੀ।
ਤੁਸੀਂ ਜੀਸੀਬੀ ਚਲਾਉਂਦੇ ਆ। ਤੇ ਮੰਮੀ ਡੈਡੀ ਤੁਹਾਡੇ?
ਮੰਮੀ ਡੈਡੀ ਹੋਣੀ ਬਸ ਕਿਸੇ ਦੇ ਘਰੇ ਕੰਮ ਕਰਦੇ ਆ। ਮੇਰਾ ਵੀ ਦਿਹਾੜੀ ਲੱਗੇ ਠੀਕ ਹੈ, ਨਹੀਂ ਲੱਗੇ ਬਸ ਵਿਹਲੇ।
ਐਕਸੀਡੈਂਟ ਹੋ ਗਿਆ ਵਿਚਾਰੇ।
ਐਕਸੀਡੈਂਟ ਆਪਣੇ ਦੇਖੋ, ਮੇਰਾ ਸਰ ਵੀ ਐਕਸੀਡੈਂਟ ਹੋਇਆ ਮੇਰੇ ਵੀ। ਹਾਂਜੀ ਹਾਂਜੀ।
ਤੇ ਇੱਥੇ ਕਿੰਨੇ ਚਿਰ ਤੋਂ ਰਹਿੰਦੇ ਪਏ ਤੁਸੀਂ?
ਸਰ ਸਾਨੂੰ ਕਾਫੀ ਟਾਈਮ ਹੋ ਗਿਆ ਇੱਥੇ ਰਹਿੰਦੇ।
ਕਾਫੀ ਟਾਈਮ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਇਹ ਫਿਰ ਇੱਕੋ ਕਮਰੇ ਦੇ ਵਿੱਚ?
ਹਾਂਜੀ, ਇੱਕੋ ਕਮਰੇ ਦੇ ਵਿੱਚ। ਹਾਂਜੀ ਹਾਂਜੀ ਸਰ।
ਫਿਰ ਵਿਚਾਰੀ ਚੱਜ ਦੀ ਤੇ ਕਰਨਾ ਕੀ ਕਮਾਈ ਵੀ ਚਾਹੀਦੀ ਹੈ ਨਾ।
ਹੂੰ
ਬੱਚੇ ਇੱਕ ਨੇ ਕੀ ਕਰਨਾ ਵਿਚਾਰੇ ਨੇ?
ਬੱਚਾ ਇੱਕ।
ਤੇ ਉਹ ਵਿਚਾਰਾ ਆਪ ਬਿਮਾਰ ਰਹਿੰਦਾ ਆ ਤੇ ਵਿਚਾਰੀ ਕਿਸੇ ਦੇ ਘਰ ਕੰਮ ਕੁਮ ਕਰਦੀ ਆ ਤੇ ਟਾਈਮ ਪਾਸ ਕਰਦੀ ਆ। ਹਾਂ, ਕੀ ਕਰਨਾ ਫਿਰ ਵਿਚਾਰੀ ਨੇ?
ਤੇ ਇਹ ਜਿੱਦਾਂ ਹੁਣ ਤਾਂ ਸੀਮੈਂਟ ਵਗੈਰਾ ਉਖੜ ਗਿਆ ਤੇ ਛੱਤਾਂ ਚੋਣ ਲੱਗ ਗਈਆਂ ਸੀ ਪੂਰੀਆਂ?
ਪੂਰੀ ਪੂਰੀ, ਮੈਂ ਸਰ ਪੂਰਾ ਪਰਨਾਲਾ ਵਗਦਾ ਸੀ ਅੰਦਰੋਂ।
ਅੱਛਾ।
ਹਾਂਜੀ, ਪੂਰਾ ਪਰਨਾਲਾ ਵਗਦਾ ਸੀ ਅੰਦਰੋਂ। ਹਾਂਜੀ ਹਾਂਜੀ, ਸਾਨੂੰ ਤਾਂ ਸਰ ਮੌਕਾ ਵੀ ਨਹੀਂ ਮਿਲਿਆ ਸਮਾਨ ਕੱਢਣ ਦਾ ਜੀ। ਇੰਨਾ ਸਾਡੇ ਨਾਲ ਹੀ ਤੁਸੀਂ ਸਾਰਾ ਪਾਣੀ ਸਿੱਧਾ ਸਾਡੇ ਅੰਦਰ। ਹਾਂਜੀ ਹਾਂਜੀ, ਸਾਨੂੰ ਤਾਂ ਮੌਕਾ ਵੀ ਨਹੀਂ ਮਿਲਿਆ ਸਰ। ਹਾਂਜੀ,
ਇਹ ਹੁਣ ਤਾਂ ਸਾਰਾ ਕੁਝ ਹੀ ਖਤਮ ਹੋ ਗਿਆ ਸਾਰਾ ਕੁਛ।
ਸਾਰਾ ਕੁਝ ਸਰ। ਹਾਂਜੀ, ਅਸੀਂ ਕਿਸੇ ਦੇ ਘਰੇ ਸਾਰੇ ਰੇਗ ਨੇ ਆਪਾਂ ਹੁਣ। ਹਾਂਜੀ।
ਤਾਂ ਇਹ ਹਾਲਾਤ ਨੇ ਹੜ੍ਹ ਤੋਂ ਬਾਅਦ ਦੀਆਂ ਤਸਵੀਰਾਂ। ਪਾਣੀ ਜਦੋਂ ਤੱਕ ਹੈਗਾ ਆ ਉਦੋਂ ਤੱਕ ਸਾਰੇ ਕਵਰੇਜ ਵੀ ਕਰਨਗੇ, ਲੋਕ ਵੀ ਆਉਣਗੇ, ਪਰ ਇਹ ਤਸਵੀਰਾਂ ਤੁਹਾਨੂੰ ਬਹੁਤ ਘੱਟ ਲੋਕ ਦਿਖਾਉਣਗੇ, ਜਿਹੜੀਆਂ ਕਿ ਬਹੁਤ ਲਾਜ਼ਮੀ ਨੇ। ਇਹ ਇਹੋ ਜਿਹੇ ਬੰਦੇ ਨੇ ਜਿਹੜੇ ਗਰੀਬ ਨੇ, ਇੱਕੋ ਕਮਰਿਆਂ ਵਾਲੇ ਘਰ ਦੇ ਵਿੱਚ ਜਿਹੜੇ ਰਹਿੰਦੇ ਨੇ, ਉਹ ਉਹਨਾਂ ਪਰਿਵਾਰਾਂ ਦੀ ਬਾਂਹ ਫੜਨ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਇਹ ਉਹ ਪਰਿਵਾਰ ਨੇ ਜਿਨ੍ਹਾਂ ਨੇ ਦਿਹਾੜੀ ਲਾ ਕੇ ਸਿਰਫ ਇੱਕ ਇੱਕ ਕਮਰਿਆਂ ਦੇ ਆਪਣੇ ਰਹਿਣ ਦੇ ਲਈ ਛੱਤ ਰੱਖੀ ਹੋਈ ਹੈ, ਪਰ ਉਹ ਵੀ ਇਸ ਵੇਲੇ ਹੜ੍ਹਾਂ ਤੋਂ ਬਾਅਦ ਪੂਰੀ ਤਰ੍ਹਾਂ ਤਹਿਸ ਨਹਿਸ ਹੋ ਗਿਆ। ਤਾਂ ਇਹ ਪਰਿਵਾਰਾਂ ਦੇ ਲਈ ਜ਼ਰੂਰ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi.